ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel Ancient Punjab ਦੇ ਉੱਤੇ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਜਿਵੇਂ ਕਿ ਪਹਿਲੀ ਵੀਡੀਓ ਦੇ ਦੌਰਾਨ ਮੈਂ ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇਤੀ ਸੀਗੀ, ਨੋਟੀਫਿਕੇਸ਼ਨ ਤੁਹਾਨੂੰ ਦੇਤਾ ਸੀਗਾ ਕਿ ਹੁਣ ਇਸ ਚੈਨਲ ਤੇ ਆਪਾਂ ਵੀਡੀਓਜ਼ ਕੰਟੀਨਿਊਸਲੀ ਪਾਵਾਂਗੇ ਤੇ ਸਾਰੀਆਂ ਗੋਤਾਂ ਦਾ ਇਤਿਹਾਸ ਦੱਸਾਂਗੇ। ਤਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਸੰਧੂ ਗੋਤ ਦਾ ਇਤਿਹਾਸ ਦੱਸੂੰਗਾ ਕਿ ਇਹ ਸੰਧੂ ਗੋਤ ਕਿਵੇਂ ਬਣਿਆ ਤੇ ਕਿਹਨੇ ਬਣਾਇਆ। ਲਓ ਆਈਏ ਫਿਰ ਦੇਖੀਏ ਆਪਾਂ ਸੰਧੂ ਗੋਤ ਦਾ ਇਤਿਹਾਸ। ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਦੇ ਟਾਈਮ ਦੇ ਵਿੱਚ ਸੰਧੂ ਗੋਤ ਕਾਫੀ ਪ੍ਰਸਿੱਧ ਗੋਤ ਹੈ। ਇਹ ਅੱਜ ਦੇ ਟਾਈਮ ਦੇ ਵਿੱਚ ਹੀ ਨਹੀਂ, ਕਾਫੀ ਲੰਬੇ ਸਮੇਂ ਤੋਂ ਇਹ ਗੋਤ ਪ੍ਰਸਿੱਧ ਹੈ। ਕਾਫੀ ਲੰਬੇ ਸਮੇਂ ਤੋਂ ਸੰਧੂ ਬਹੁਤ ਜ਼ਿਆਦਾ ਨਾਮ ਦੇ ਵਿੱਚ ਸੀਗੇ ਅਤੇ ਅੰਮ੍ਰਿਤਸਰ ਜ਼ਿਲ੍ਹਾ ਅਤੇ ਲਾਹੌਰ ਜ਼ਿਲ੍ਹਾ ਸੰਧੂਆਂ ਦਾ ਮੁੱਖ ਸਥਾਨ ਮੰਨਿਆ ਜਾਂਦਾ ਹੈ। ਪੰਜਾਬ ਦੇ ਵਿੱਚ ਸੰਧੂ ਗੋਤ ਸਿੱਧੂ ਬਰਾੜਾਂ ਤੋਂ ਬਾਅਦ ਗਿਣਤੀ ਦੇ ਵਿੱਚ ਸਭ ਤੋਂ ਵੱਡਾ ਗੋਤ ਹੈ ਅਤੇ ਇਹਨਾਂ ਦਾ ਸਤਲੁਜ ਦਰਿਆ ਦੇ ਦੋਵੇਂ ਕੰਢੇ ਸੰਧੂ ਗੋਤ ਕਾਫੀ ਜ਼ਿਆਦਾ ਵਸੇ, ਸੰਧੂ ਕਬੀਲਾ ਕਾਫੀ ਜ਼ਿਆਦਾ ਵਸਿਆ ਹੋਇਆ। ਅੰਬਾਲਾ ਜ਼ਿਲ੍ਹੇ ਸਿਆਲਕੋਟ ਤੋਂ ਲੈ ਕੇ ਗੁਜਰਾਂਵਾਲੀ ਦੇ ਪਹਾੜੀ ਇਲਾਕਿਆਂ ਦੇ ਵਿੱਚ ਵੀ ਸੰਧੂ ਕਾਫੀ ਗਿਣਤੀ ਦੇ ਵਿੱਚ ਪਾਏ ਜਾਂਦੇ ਆ ਅਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸਾਥੀ ਸਿੱਖ ਭਾਈ ਬਾਲਾ ਜੀ ਵੀ ਸੰਧੂ ਹੀ ਸਨ ਅਤੇ ਭਾਰਤ ਦੇ ਇੱਕ ਮਹਾਨ ਸ਼ਹੀਦ ਸਰਦਾਰ ਸ਼ਹੀਦ ਭਗਤ ਸਿੰਘ ਵੀ ਸੰਧੂ ਹੀ ਸਨ। ਕੁਛ ਜਗ੍ਹਾ 'ਤੇ ਪੁੱਛ ਪੜਤਾਲ ਕਰਨ ਦੇ ਬਾਅਦ ਆਪਾਂ ਨੂੰ ਇਹ ਪਤਾ ਲੱਗਦਾ ਹੈ ਕਿ ਸੰਧੂਆਂ ਦਾ ਇਹ ਖਿਆਲ ਹੈ ਕਿ ਅਯੋਧਿਆ ਦੇ ਰਾਜਾ ਸ਼੍ਰੀ ਰਾਮਚੰਦਰ ਜੀ ਦੇ ਰਾਹੀਂ ਉਹਨਾਂ ਦਾ ਸੂਰਜਵੰਸ਼ੀ ਰਾਜਪੂਤਾਂ ਦੇ ਕੁੱਲ ਰਘੂਵੰਸ਼ੀ ਕੁੱਲ ਦੇ ਨਾਲ ਉਹਨਾਂ ਦੇ ਸੰਬੰਧ ਸੀਗੇ ਅਤੇ ਜਿਨ੍ਹਾਂ ਦੇ ਵੰਸ਼ ਵਿੱਚੋਂ ਸੰਧੂ ਰਾਓ ਇੱਕ ਮਹਾਨ ਯੋਧਾ ਹੋਇਆ। ਅਠਾਰਾਂ ਸੌ ਤਰਾਸੀ ਅਤੇ ਚੁਰਾਸੀ ਦੇ ਵਿੱਚ ਹੋਈ ਜਨਗਣਨਾ ਦੇ ਅਨੁਸਾਰ ਆਪਾਂ ਨੂੰ ਪਤਾ ਲੱਗਦਾ ਹੈ ਕਿ ਸੰਧੂਆਂ ਦੀਆਂ ਪੰਜ ਮੁੱਖ ਮੂਹੀਆਂ ਹੈ। ਸੰਧੂ ਬਾਬਾ ਕਾਲਾ ਮਹਿਰ ਜਾਂ ਜਿਨ੍ਹਾਂ ਨੂੰ ਆਪਾਂ ਬਾਬਾ ਕਾਲਾ ਪੀਰ ਵੀ ਕਿਹਾ ਜਾਂਦਾ ਹੈ, ਉਹਨਾਂ ਦੀ ਪੂਜਾ ਕਰਦੇ ਹੈ ਅਤੇ ਇਹ ਇਹਨਾਂ ਦਾ ਵੱਡਾ ਵਡੇਰਾ ਸੀ। ਅਤੇ ਬਾਬਾ ਕਾਲਾ ਮਹਿਰ ਦੀ ਸਮਾਧ ਜ਼ਿਲ੍ਹਾ ਸਿਆਲਕੋਟ ਦੇ ਵਿੱਚ ਹੈ, ਜੋ ਕਿ ਇਹਨਾਂ ਦਾ ਉਤਪੱਤੀ ਦਾ ਸਥਾਨ ਵੀ ਦੱਸਿਆ ਜਾਂਦਾ ਹੈ। ਅਤੇ ਕੁਝ ਕੁ ਰਵਾਇਤਾਂ ਦੇ ਅਨੁਸਾਰ ਆਪਾਂ ਨੂੰ ਇਹ ਪਤਾ ਲੱਗਦਾ ਹੈ ਕਿ ਕਈ ਲੋਕਾਂ ਦਾ ਇਹ ਕਹਿਣਾ ਹੈ ਕਿ ਬਾਬਾ ਕਾਲਾ ਮਹਿਰ ਮਾਲਵੇ ਦੇ ਸਨੇਰ ਤੋਂ ਉੱਠ ਕੇ ਮਾਝੇ ਦੀ ਧਰਤੀ 'ਤੇ ਚਲਾ ਗਿਆ ਸੀ। ਸੰਧੂਆਂ ਦੇ ਇਸ ਖੇਤਰ ਦੇ ਵਿੱਚ ਬਾਈ ਪਿੰਡ ਪ੍ਰਸਿੱਧ ਸੀ ਅਤੇ ਭੱਕਣੇ ਦੇ ਇਲਾਕੇ ਦੇ ਵਿੱਚ ਵੀ ਸੰਧੂਆਂ ਦੇ ਸਤਾਰਾਂ ਪ੍ਰਸਿ ਸਤਾਰਾਂ ਪਿੰਡ ਪ੍ਰਸਿੱਧ ਹੈ ਅਤੇ ਬਾਰਾਂ ਪਿੰਡ ਸੰਧੂਆਂ ਦੇ ਲਾਹੌਰ ਦੇ ਇਲਾਕੇ ਦੇ ਵਿੱਚ ਪ੍ਰਸਿੱਧ ਸੀ, ਜਿਨ੍ਹਾਂ ਦੇ ਵਿੱਚੋਂ ਦੋ ਪਿੰਡ ਕਾਫੀ ਜ਼ਿਆਦਾ ਪ੍ਰਸਿੱਧ ਰਹੇ ਆ ਸੰਧੂਆਂ ਦੇ। ਪਹਿਲੇ ਦਾ ਨਾਮ ਹੈ ਰਾਜਾ ਜੰਗ ਅਤੇ ਦੂਸਰੇ ਦਾ ਨਾਮ ਹੈ ਜੋਧੂ।
ਲਾਹੌਰੀਏ SANDHU ਕਾਫੀ ਮਸ਼ਹੂਰ ਹੁੰਦੇ ਆ ਅਤੇ ਇਹ ਲੜਾਕੂ ਸੁਭਾਅ ਦੇ ਹੁੰਦੇ ਆ। ਕਈ SANDHU ਪੂਰਬੀ ਪੰਜਾਬ ਦੇ ਵਿੱਚ ਆ ਕੇ ਮਲਵਈ ਭਾਈਚਾਰੇ ਦੇ ਵਿੱਚ ਵੀ ਰਲ ਗਏ ਸੀਗੇ ਅਤੇ ਮਾਲਵੇ ਦੇ ਸਤਲੁਜ ਦਰਿਆ ਦੇ ਨਾਲ ਅਤੇ ਫਰੀਦਕੋਟ ਤੋਂ ਲੈ ਕੇ ਮੁਕਤਸਰ ਤੱਕ ਕਈ ਸੰਧੂਆਂ ਦੇ ਪ੍ਰਸਿੱਧ ਪਿੰਡ ਹੈ, ਜਿਵੇਂ ਕਿ ਚੁੱਗੇ ਵਾਲਾ, ਵੀਰਾਂ ਵਾਲਾ ਅਤੇ ਭਾਗ ਵਾਲਾ। ਇਹ ਕਾਫੀ ਜ਼ਿਆਦਾ ਪ੍ਰਸਿੱਧ ਪਿੰਡ ਹੈ ਸੰਧੂਆਂ ਦੇ। ਅਤੇ ਫਰੀਦਕੋਟ ਜ਼ਿਲ੍ਹੇ ਦੇ ਕੋਲੇ ਇੱਕ ਸੰਧੂਆਂ ਪਿੰਡ ਵੀ SANDHU ਗੋ ਸੰਧੂਆਂ ਦਾ ਹੀ ਵਸਾਇਆ ਹੋਇਆ ਹੈ ਅਤੇ ਲੇਕਿਨ ਉੱਥੇ ਫਿਰ ਬਾਅਦ ਦੇ ਵਿੱਚ BRAR ਆ ਗਏ ਸੀ ਅਤੇ ਸੰਧੂਆਂ ਅਤੇ ਬਰਾੜਾਂ ਦੇ ਵਿੱਚ ਆਪਸਰੀ ਕਾਫੀ ਲੜਾਈਆਂ ਹੋਈਆਂ, ਜ਼ਮੀਨਾਂ ਦੇ ਖਾਤਰ, ਜ਼ਮੀਨਾਂ ਨੂੰ ਲੈ ਕੇ ਕਾਫੀ ਲੜਾਈਆਂ ਵੀ ਰਹੀਆਂ SANDHU ਅਤੇ ਬਰਾੜਾਂ ਦੇ ਵਿੱਚ। ਅਤੇ ਇੱਕ ਅੰਗਰੇਜ਼ੀ ਇਤਿਹਾਸਕਾਰ ਲੈਪਨ ਗੈਰੀਫਨ ਦੇ ਅਨੁਸਾਰ SANDHU ਪੱਛਮੀ ਅਤੇ ਉੱਤਰੀ ਰਾਜਪੂਤਾਨਿਆਂ ਵਿੱਚੋਂ ਪੰਜਾਬ ਵਿੱਚ ਆਏ ਸਨ। ਅਤੇ ਇੱਕ ਕਾਫੀ ਪ੍ਰਸਿੱਧ ਇਤਿਹਾਸਕਾਰ ਕੇ ਸੀ ਯਾਦਵ ਦੇ ਅਨੁਸਾਰ SANDHU ਮਹਿਮੂਦ ਗਜ਼ਨਵੀ ਦੇ ਸਮੇਂ ਵਿੱਚ ਪੰਜਾਬ ਦੇ ਵਿੱਚ ਆਏ ਸਨ। ਅਤੇ ਮੁਸਲਮਾਨਾਂ ਦੇ ਹਮਲਿਆਂ ਤੋਂ ਤੰਗ ਆ ਕੇ SANDHU ਪੰਜਾਬ ਦੇ ਬਠਿੰਡਾ ਅਤੇ ਮਾਨਸਾ ਦੇ ਖੇਤਰ ਦੇ ਵਿੱਚ ਵਸ ਗਏ ਸੀ, ਲੇਕਿਨ ਹੁਣ ਤਾਂ ਤਕਰੀਬਨ ਸਾਰੇ ਪੰਜਾਬ ਦੇ ਵਿੱਚ SANDHU ਫੈਲੇ ਹੋਏ ਆ। ਅਤੇ ਇੱਕ ਫਰੀਦਕੋਟ ਦੇ ਇਲਾਕੇ ਦੇ ਵਿੱਚ ਇੱਕ ਪਿੰਡ ਹੈ ਮੁੜਾਣਾ, ਜਿੱਥੇ ਸੰਧੂਆਂ ਦਾ ਕਾਫੀ ਭਾਰੀ ਮੇਲਾ ਲੱਗਦਾ। ਅਤੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਦਾ ਕਿ ਇਹ ਮੁਰਾਣੇ ਦੇ ਮੇਲੇ ਦੀ ਥੋੜ੍ਹੀ ਤੁਹਾਨੂੰ ਇਹਦੇ ਬਾਰੇ ਦੱਸ ਦਿੰਦਾ, ਥੋੜ੍ਹੀ ਡਿਸਕ੍ਰਿਪਸ਼ਨ ਦੇ ਦਿੰਦਾ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ SANDHU ਭਾਈਚਾਰਾ ਕਾਫੀ ਦੂਰ ਦੂਰ ਤੱਕ ਫੈਲਿਆ ਹੋਇਆ, ਕਾਫੀ ਵੱਡਾ ਭਾਈਚਾਰਾ ਹੈ ਅਤੇ ਇਹ ਮਰਾਣੇ ਦੇ ਮੇਲੇ 'ਤੇ ਇਹ ਦੂਰੋਂ ਦੂਰੋਂ ਪਹੁੰਚਦੇ ਹੈ। ਇਹ ਮੇਲਾ ਫਰੀਦਕੋਟ ਜ਼ਿਲ੍ਹੇ ਦੇ ਜ਼ਿਲ੍ਹੇ ਤੋਂ ਛੇ ਕਿਲੋਮੀਟਰ ਦੂਰ ਪਿੰਡ ਸਿੱਖਾਂ ਵਾਲੀ ਬੀੜ ਦੇ ਵਿੱਚ ਲੱਗਦਾ ਅਤੇ ਇਹਦਾ ਸੰਬੰਧ ਇਨ SANDHU ਭਾਈਚਾਰੇ ਦੇ ਬਾ ਪੀਰ ਬਾਬਾ ਕਾਲਾ ਮਹਿਰ ਜੀ ਦੇ ਨਾਲ ਹੈ, ਜਿੰਨਾ ਜਿੱਥੇ ਇਹਨਾਂ ਦੀ ਸਮਾਧ ਬਣੀ ਹੋਈ ਹੈ ਅਤੇ ਦੂਰੋਂ ਦੂਰੋਂ ਲੋਕ ਹਰਿਆਣੇ, ਪੰਜਾਬ, ਰਾਜਸਥਾਨ, ਉੱਤਰ ਪ੍ਰਦੇਸ਼ ਤੋਂ ਲੋਕ ਆ ਕੇ ਇਹਨਾਂ ਦੇ ਮੜ੍ਹੀ 'ਤੇ ਮੱਥਾ ਟੇਕਦੇ ਆ ਅਤੇ ਆਪਣੀਆਂ ਮਨੋਕਾਮਨਾ ਮੰਗਦੇ ਆ। SANDHU ਖਾਨਦਾਨ ਦੇ ਲੋਕ ਆਪਣੀ ਸ਼ਰਧਾ ਅਨੁਸਾਰ ਬਾਬਾ ਜੀ ਦੀ ਮੜ੍ਹੀ 'ਤੇ ਸ਼ਰਾਬ ਦਾ ਪ੍ਰਸ਼ਾਦ ਚੜ੍ਹਾਉਂਦੇ ਹਨ ਅਤੇ ਆਪਣੇ ਯਾਰਾਂ ਦੋਸਤਾਂ ਦੇ ਵਿੱਚ ਵੰਡਦੇ ਹਨ। ਸੰਧੂਆਂ ਦੇ ਅਨੁਸਾਰ ਬਾਬਾ ਕਾਲਾ ਮਹਿਰ ਜੀ ਗਜਨੀ ਦੇ ਇਲਾਕੇ 'ਚੋਂ ਆਏ ਸੀਗੇ ਅਤੇ ਪੰਜਾਬ ਅਤੇ ਸਿੰਧ ਦੇ ਖੇਤਰ ਦੇ ਵਿੱਚ ਆਪਣੇ ਕਬੀਲੇ ਸਮੇਤ ਵਸ ਗਏ ਸੀ। ਇਹਨਾਂ ਦਾ ਅਸਲੀ ਨਾਮ ਮੈਜਲ ਸੀਗਾ ਅਤੇ ਇਹ ਬੋਗੇ JATT ਦੇ ਪੁੱਤਰ ਸਨ, ਜੋ ਕਿ ਮਰਾਣਾ ਜ਼ਿਲ੍ਹਾ ਅੰਮ੍ਰਿਤਸਰ ਦੇ ਵਸਨੀਕ ਸੀ। ਇਸੇ ਲਈ ਇਹ ਸੰਧੂਆਂ ਦੇ ਮੇਲੇ ਨੂੰ ਮਰਾਣੇ ਦਾ ਮੇਲਾ ਕਿਹਾ ਜਾਂਦਾ ਹੈ। ਮਾਲਵੇ ਦੇ SANDHU ਵਿਆਹ ਜਾਂ ਪੁੱਤਰ ਦੇ ਜਨਮ ਦੀ ਖੁਸ਼ੀ ਦੇ ਵਿੱਚ ਬਾਬੇ ਦੀ ਸਮਾਧ 'ਤੇ ਚੜ੍ਹਾਵਾ ਚੜ੍ਹਾਉਂਦੇ ਹੈ ਅਤੇ ਇਹ ਸਾਰਾ ਜਿਹੜਾ ਚੜ੍ਹਾਵਾ ਹੈ ਉਹ ਸੰਧੂਆਂ ਦੇ ਮਰਾਸੀ ਨੂੰ ਦਿੱਤਾ ਜਾਂਦਾ ਹੈ। ਅਤੇ ਇਹ ਇੱਕ ਮਰਾਸੀ ਦੇ ਦੱਸਣ ਦੱਸਣ ਤੋਂ ਪਤਾ ਲੱਗਦਾ ਹੈ ਕਿ ਜਿਹੜਾ ਬਾਬਾ ਕਾਲਾ ਮਹਿਰ ਸੀ, ਜਦੋਂ ਉਹ ਫਰੀਦਕੋਟ ਦੇ ਇਲਾਕੇ ਦੇ ਵਿੱਚ ਰਹਿੰਦੇ ਸੀ, ਉਦੋਂ ਉਹਨਾਂ ਦੀ ਭੱਟੀਆਂ ਦੇ ਨਾਲ ਕਾਫੀ ਜ਼ਿਆਦਾ ਦੁਸ਼ਮਣੀ ਚੱਲਦੀ ਸੀਗੀ।
ਅਤੇ ਇਹ ਦੁਸ਼ਮਣੀ ਦੇ ਕਾਰਨ ਭੱਟੀਆਂ ਨੇ ਬਾਬੇ ਕਾਲੇ ਮਹਿਰ ਦੇ ਰਸੋਈਏ ਨੂੰ ਲਾਲਚ ਦਿੱਤਾ, ਜੋ ਕਿ ਇੱਕ ਬ੍ਰਾਹਮਣ ਸੀਗਾ, ਅਤੇ ਉਹ ਜਿਹੜਾ ਰਸੋਈਆ ਸੀਗਾ ਉਹਨੇ ਬਾਬੇ ਕਾਲੇ ਮਹਿਰ ਦੇ ਖਾਣੇ ਦੇ ਵਿੱਚ ਜ਼ਹਿਰ ਮਿਲਾਤਾ ਸੀ, ਜਿਹਦੇ ਕਰਕੇ ਬਾਬਾ ਕਾਲਾ ਮਹਿਰ ਬੇਹੋਸ਼ ਹੋ ਗਿਆ ਸੀਗਾ। ਅਤੇ ਉਦੋਂ ਭੱਟੀਆਂ ਨੇ ਬਾਬੇ ਕਾਲੇ ਮਹਿਰ ਨੂੰ ਮਾਰਨਾ ਚਾਹਿਆ, ਲੇਕਿਨ ਉਸ ਟਾਈਮ ਇੱਕ ਮਰਾਸੀ ਨੇ ਭੱਟੀਆਂ ਨੂੰ ਇਹ ਗੱਲ ਕਹਿਤੀ ਸੀ ਕਿ ਬਾਬਾ ਕਾਲਾ ਮਹਿਰ ਹਜੇ ਸੁੱਤਾ ਨਹੀਂ ਹੈ, ਉਹ ਪੂਰਾ ਨਹੀਂ ਸੁੱਤਾ, ਉਹ ਜਾਗ ਰਿਹਾ ਹੈ। ਸੰਧੂ ਜਾਟ ਜਿਹੜੇ ਹੈਗੇ ਆ ਉਹ ਰੋਹਤਕ, ਹਿਸਾਰ ਅਤੇ ਮੇਰਠ ਦੇ ਇਲਾਕਿਆਂ ਦੇ ਵਿੱਚ ਵਸੇ ਹੋਏ ਹੈ। ਇਹ ਸੰਧੂ ਹਿੰਦੂ ਹੈ। ਅਤੇ ਜਦੋਂ ਬਾਬਾ ਕਾਲਾ ਮਹਿਰ ਨੂੰ ਇਸ ਹਾਦਸੇ ਤੋਂ ਬਾਅਦ ਹੋਸ਼ ਆਈ ਤਾਂ ਉਹਨਾਂ ਦਾ ਸਿਰ ਭੱਟੀਆਂ ਨੇ ਕਾਫੀ ਜ਼ਿਆਦਾ ਜ਼ਖਮੀ ਕਰ ਦਿੱਤਾ ਸੀਗਾ, ਲੇਕਿਨ ਉਹ ਇਸ ਜ਼ਖਮੀ ਸਿਰ ਦੇ ਨਾਲ ਵੀ ਉਹਨਾਂ ਨਾਲ ਕਾਫੀ ਜ਼ਿਆਦਾ ਦੇਰ ਤੱਕ ਲੜਦੇ ਰਹੇ। ਅਤੇ ਇਸ ਦੇ ਦੌਰਾਨ ਇੱਕ ਮੁਸਲਮਾਨ ਨੇ ਵੀ, ਇੱਕ ਮੁਸਲਮਾਨ ਲਲਾਰੀ ਸੀਗਾ ਜਿਹਨੇ ਭੱਟੀਆਂ ਦੀ ਕਾਫੀ ਜ਼ਿਆਦਾ ਹੌਸਲਾ ਅਫਜ਼ਾਈ ਕੀਤੀ ਸੀਗੀ। ਅਤੇ ਜਦੋਂ ਬਾਬਾ ਕਾਲਾ ਮਹਿਰ ਸ਼ਹੀਦ ਹੋਣ ਲੱਗੇ ਸੀ ਉਦੋਂ ਉਹਨਾਂ ਨੇ ਇਹ ਬੋਲ ਕਹੇ ਸੀ ਕਿ ਮੇਰੀ ਮੜ੍ਹੀ 'ਤੇ ਜੇ ਕੋਈ ਬ੍ਰਾਹਮਣ ਚੜ੍ਹੇ ਤਾਂ ਉਹਦਾ ਬੇਸ਼ੱਕ ਸਿਰ ਲਾਹ ਦਿਓ, ਪਰ ਮੇਰੀ ਮੜ੍ਹੀ 'ਤੇ ਚੜ੍ਹਨਾ ਨਹੀਂ ਚਾਹੀਦਾ। ਅਤੇ ਉਹਨਾਂ ਨੇ ਇੱਕ ਹੋਰ ਗੱਲ ਕਹੀ ਸੀ ਕਿ ਮੁਸਲਮਾਨ ਲਲਾਰੀ ਦਾ ਨੀਲ ਲੈਣਾ ਬੰਦ ਕਰ ਦਿਓ ਅਤੇ ਜਿੰਨਾ ਵੀ ਚੜ੍ਹਾਵਾ ਮੇਰੀ ਮੜ੍ਹੀ 'ਤੇ ਚੜ੍ਹੇਗਾ ਉਹ ਸਾਰਾ ਹੀ ਮਰਾਸੀ ਨੂੰ ਦਿੱਤਾ ਜਾਵੇ। ਇਸ ਲਈ ਸੰਧੂਆਂ ਦੇ ਜਿੰਨਾ ਵੀ ਚੜ੍ਹਾਵਾ ਚੜ੍ਹਾਇਆ ਜਾਂਦਾ ਉਹ ਸਾਰਾ ਚੜ੍ਹਾਵਾ ਮਰਾਸੀ ਨੂੰ ਦਿੱਤਾ ਜਾਂਦਾ। ਲਗਭਗ ਸਾਰੇ ਸੰਧੂਆਂ ਦਾ ਮੰਨਣਾ ਹੈ ਕਿ ਜੋ ਬਾਬਾ ਕਾਲਾ ਮਿਹਰ ਸੀ ਉਹ ਕੱਚੀ ਨੀਂਦ ਸੌਂਦੇ ਸੀ, ਕਾਣੀ ਨੀਂਦ ਸੌਂਦੇ ਸੀ, ਅਤੇ ਇਸ ਲਈ ਕਈ ਸੰਧੂ ਅੱਜ ਦੇ ਟਾਈਮ ਦੇ ਵਿੱਚ ਵੀ ਆਪਣੀਆਂ ਅੱਧੀਆਂ ਅੱਖਾਂ ਖੋਲ੍ਹ ਕੇ ਸੌਂਦੇ ਆ। ਅਤੇ ਇੱਕ ਹੋਰ ਰਵਾਇਤ ਦੇ ਅਨੁਸਾਰ ਬਾਬਾ ਕਾਲਾ ਮਹਿਰ ਜੀ ਦਿੱਲੀ ਸਰਕਾਰ ਦੀ ਫੌਜ ਦੇ ਨਾਲ ਲੜਦੇ ਹੋਏ ਸ਼ਹੀਦ ਹੋ ਗਏ ਸੀਗੇ, ਅਤੇ ਜਿੱਥੇ ਉਹਨਾਂ ਦਾ ਸਿਰ ਡਿੱਗਿਆ ਉੱਥੇ ਉਹਨਾਂ ਦੀ ਯਾਦਗਾਰ ਦੇ ਵਿੱਚ ਮੜ੍ਹੀ ਬਣਾ ਦਿੱਤੀ ਗਈ ਸੀਗੀ। ਅਤੇ ਸਰਹਾਲੀ ਦੇ ਵਿੱਚ ਮਾਝੇ ਦੇ ਸੰਧੂ ਅੱਜ ਦੇ ਟਾਈਮ ਦੇ ਵਿੱਚ ਵੀ ਉੱਥੇ ਉਹਨਾਂ ਦੀ ਪੂਜਾ ਕਰਦੇ ਹਨ। ਇੱਕ ਕਾਫੀ ਮਸ਼ਹੂਰ ਲੇਖਕ ਦੇ ਅਨੁਸਾਰ ਇਹ ਪਤਾ ਲੱਗਦਾ ਹੈ ਕਿ ਸਿੰਧ ਅਤੇ ਜਿਹਲਮ ਦੇ ਵਿਚਾਲੇ ਇਹਨਾਂ ਦੀ ਰਿਆਸਤ ਸੀ, ਸੰਧੂਆਂ ਦੀ ਰਿਆਸਤ ਸੀ, ਅਤੇ ਇਹਨਾਂ ਦੇ ਰਾਜੇ ਪੁੰਨ ਦੇਵ ਨੇ ਅਰਬਾਂ ਦੇ ਨਾਲ ਕਾਫੀ ਜੰਗਾਂ ਲੜੀਆਂ ਅਤੇ ਸਤਾਰਾਂ ਸੱਤ ਸੌ ਉਨਤਾਲੀ ਈਸਵੀ ਦੇ ਵਿੱਚ ਅਰਬਾਂ ਤੋਂ ਇਹਨਾਂ ਨੇ ਜੰਗ ਜਿੱਤੀ, ਅਤੇ ਉਦੋਂ ਬਾਅਦ ਵੀ ਕਾਫੀ ਜੰਗਾਂ ਹੁੰਦੀਆਂ ਰਹੀਆਂ, ਲੇਕਿਨ ਆਖਿਰਕਾਰ ਇਹਨਾਂ ਨੂੰ ਪੰਜਾਬ ਦੇ ਵਿੱਚ ਆ ਕੇ ਵਸਣਾ ਪਿਆ। ਸਿੰਧ ਤੋਂ ਆਉਣ ਦੇ ਕਾਰਨ ਵੀ ਸੰਧੂਆਂ ਨੂੰ ਸਿੰਧੂ ਕਿਹਾ ਜਾਂਦਾ ਹੈ। ਸਿੱਖ ਰਾਜ ਦੇ ਟਾਈਮ ਤੱਕ ਰਾਜਸੀ ਮਹੱਤਵਤਾ ਵੀ ਕਾਫੀ ਜ਼ਿਆਦਾ ਵੱਧ ਗਈ ਸੀ ਅਤੇ ਜੱਟਾਂ ਦਾ ਸਮਾਜਿਕ ਰੁਤਬਾ ਅਤੇ ਸਮਾਜਿਕ ਰੁਤਬਾ ਵੀ ਰਾਜਪੂਤਾਂ ਅਤੇ ਖੱਤਰੀਆਂ ਨਾਲੋਂ ਕਾਫੀ ਉੱਚਾ ਹੋ ਗਿਆ ਸੀਗਾ। ਅਤੇ ਅਕਬਰ ਦੇ ਟਾਈਮ ਦੇ ਵਿੱਚ ਵੀ ਸੰਧੂਆਂ ਦਾ ਕਾਫੀ ਦਬਦਬਾ ਰਿਹਾ ਹੈ। ਅਤੇ ਇੱਕ ਚੰਗਾ ਸੰਧੂ ਜੋ ਕਾਫੀ ਪ੍ਰਸਿੱਧ ਹੋਇਆ ਸੀਗਾ, ਜਿਹਨੇ ਕਿ ਢੋਲੇ ਕਾਂਗੜ ਅਤੇ ਚੌਧਰੀ ਮਿਹਰ ਮਿੱਠੂ ਨੂੰ ਪੈਂਤੀ ਜੱਟ ਬੰਸੀ ਪੰਚਾਇਤ ਦੇ ਵਿੱਚ ਅਕਬਰ ਨਾਲ ਰਿਸ਼ਤੇਦਾਰੀ ਪਾਉਣ ਤੋਂ ਰੋਕਿਆ ਸੀ। ਅਤੇ ਮਹਾਂਭਾਰਤ ਦੇ ਟਾਈਮ ਦੇ ਵਿੱਚ ਵੀ ਸੰਧੂਆਂ ਦਾ ਕਾਫੀ ਵੱਡਾ ਅਤੇ ਉੱਚਾ ਰਾਜ ਰਿਹਾ ਹੈ। ਜੈਦਰਥ ਸੰਧੂ ਜੋ ਕਿ ਮਹਾਂਭਾਰਤ ਦੇ ਸਮੇਂ ਦਾ ਇੱਕ ਰਾਜਾ ਸੀਗਾ ਸੰਧੂਆਂ ਦਾ, ਤੇ ਦੁਰਯੋਧਨ ਨੇ ਆਪਣੀ ਭੈਣ ਦਾ ਵਿਆਹ ਜੈਦਰਥ ਸੰਧੂ ਨਾਲ ਕਰਕੇ ਸੰਧੂ ਜੱਟਾਂ ਨਾਲ ਕਾਫੀ ਜ਼ਿਆਦਾ ਮਿੱਤਰਤਾ ਬਣਾ ਲਈ ਸੀਗੀ। ਤੇ ਉਸ ਟਾਈਮ ਮਹਾਂਭਾਰਤ ਦੇ ਵਿੱਚ ਵੀ ਸੰਧੂਆਂ ਨੇ ਕਾਫੀ ਜ਼ਿਆਦਾ ਹਿੱਸਾ ਲਿਆ ਸੀਗਾ। ਤੇ ਛੱਤੀ ਰਾਜ ਘਰਾਣਿਆਂ ਦੇ ਵਿੱਚੋਂ ਸੰਧੂ ਬੰਸ ਵੀ ਇੱਕ ਰਾਜ ਘਰਾਣਾ। ਦਲਿਤ ਜਾਤੀਆਂ ਤੇ ਪਿਛੜੀਆਂ ਹੋਈਆਂ ਜਾਤੀਆਂ ਦੇ ਵਿੱਚ ਵੀ ਸੰਧੂ ਗੋਤ ਕਾਫੀ ਜ਼ਿਆਦਾ ਗਿਣਤੀ ਦੇ ਵਿੱਚ ਹੈ, ਕਿਉਂਕਿ ਜੋ ਗਰੀਬ ਸੰਧੂ ਸਨ ਉਹਨਾਂ ਨੇ ਦਲਿਤ ਜਾਤੀ ਤੇ ਪਿਛੜੀ ਜਾਤੀ ਦੀਆਂ ਔਰਤਾਂ ਦੇ ਨਾਲ, ਇਸਤਰੀਆਂ ਦੇ ਨਾਲ ਵਿਆਹ ਕਰਵਾ ਲਏ ਸੀ, ਜਿਨ੍ਹਾਂ ਦੇ ਜਿਸ ਕਾਰਨ ਉਸ ਟਾਈਮ ਗੋਤ ਨਹੀਂ ਬਦਲੇ ਉਹਨਾਂ ਦੇ, ਲੇਕਿਨ ਜਾਤੀਆਂ ਬਦਲ ਗਈਆਂ ਸੀ। ਲੇਕਿਨ ਕਈ ਸੰਧੂਆਂ ਦੇ ਨੌਕਰ ਜੋ ਸੀਗੇ ਉਹ ਵੀ ਆਪਣੇ ਨਾਮਾਂ ਦੇ ਪਿੱਛੇ ਸੰਧੂ ਗੋਤ ਲਾਉਣ ਲੱਗ ਗਏ ਸੀ। ਤੇ ਸੰਧੂ ਜਿਹੜੇ ਹੁੰਦੇ ਆ, ਇਹ ਹੋਰਾਂ ਦੇ ਮੁਕਾਬਲੇ ਜ਼ਿਆਦਾ ਸ਼ਾਹੀ ਠਾਠ ਬਾਠ ਦੇ ਨਾਲ ਰਹਿਣਾ ਪਸੰਦ ਕਰਦੇ ਆ। ਮਹਾਤਮਾ ਬੁੱਧ ਦੇ ਸਿਧਾਂਤਾਂ ਤੋਂ ਪ੍ਰਭਾਵਿਤ ਹੋ ਕੇ ਕਈ ਸੰਧੂ, ਲਗਭਗ ਸਾਰੇ ਹੀ ਸੰਧੂ ਬੋਧੀ ਬਣ ਗਏ ਸੀਗੇ। ਤੇ ਲੇਕਿਨ ਮੁਸਲਮਾਨਾਂ ਦੇ ਹਮਲਿਆਂ ਦੇ ਕਾਰਨ ਫਿਰ ਉਹਨਾਂ ਨੇ ਬੁੱਧ ਧਰਮ ਛੱਡਤਾ ਸੀਗਾ ਤੇ ਮੁਸਲਮਾਨ, ਸਿੱਖ ਤੇ ਹਿੰਦੂ ਬਣ ਗਏ ਸੀਗੇ। ਸੰਧੂ ਜੱਟ ਪੰਜਾਬ ਦਾ ਕਾਫੀ ਪ੍ਰਭਾਵਸ਼ਾਲੀ ਕਬੀਲਾ ਹੈ ਤੇ ਸੰਧੂ ਮਾਝੇ ਦੇ ਇਲਾਕੇ ਦੇ ਵਿੱਚ ਜ਼ਿਆਦਾ ਹੈ। ਮਾਲਵੇ ਦੇ ਇਲਾਕੇ ਦੇ ਵਿੱਚ ਬਹੁਤ ਘੱਟ ਸੰਧੂ ਹੈ, ਲੇਕਿਨ ਮਾਝੇ ਦੇ ਇਲਾਕੇ ਦੇ ਵਿੱਚ ਕਾਫੀ ਜ਼ਿਆਦਾ ਸੰਧੂ ਹੈ। ਸਿੱਖਾਂ ਦੀਆਂ ਬਾਰਾਂ ਮਿਸਲਾਂ ਵਿੱਚ ਸੰਧੂਆਂ ਦੀਆਂ ਚਾਰ ਮਿਸਲਾਂ ਹੈ ਅਤੇ ਇਹ ਜਗਤ ਪ੍ਰਸਿੱਧ ਗੋਤ ਹੈ ਤੇ ਇਹ ਬਹੁਤ ਜ਼ਿਆਦਾ ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਸੰਧੂ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਰਹਿ ਰਹੇ ਹੈ ਤੇ ਇਹ ਬਹੁਤ ਵੱਡਾ ਭਾਈਚਾਰਾ ਹੈ। ਤੇ ਲਓ ਜੀ, ਇਹ ਸੀਗਾ ਸੰਧੂ ਗੋਤ ਦਾ ਇਤਿਹਾਸ, ਜਿਸ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰੀ ਹੈ। ਤੇ ਤੁਹਾਨੂੰ ਵੀਡੀਓ ਦੇ ਵਿੱਚ ਕੋਈ ਵੀ ਚੀਜ਼ ਸਮਝ ਨਾ ਆਈ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਪੁੱਛਿਓ, ਕੋਈ ਵੀ ਡਾਊਟ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਕਲੀਅਰ ਕਰਿਓ। ਤੇ ਉਮੀਦ ਆ ਤੁਹਾਨੂੰ ਸਾਰਿਆਂ ਨੂੰ ਵੀਡੀਓ ਪਸੰਦ ਆਈ ਹੋਊਗੀ। ਜੇ ਵੀਡੀਓ ਪਸੰਦ ਆਈ ਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਅਗਲੀ ਵੀਡੀਓ ਕਿਸ ਗੋਤ ਦੇ ਇਤਿਹਾਸ ਤੇ ਬਣਾਈਏ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।